ਵੇਖੀ ਮੜਾ। ਸਲਵਿੰਦਰ, ਸਲਵਿੰਦਰ, ਸਲਵਿੰਦਰ। ਨਹੀਂ ਨਹੀਂ, ਇਹਨੇ ਪੈਗ ਪੁਗ ਲਾਇਆ ਵਾ।
ਮਲਕੀਤ ਸਿੰਘ ਵੀਰ ਜੀ।
ਕਿਹੜਾ ਪਿੰਡ ਆ?
ਪਿੰਡ ਆਪਣਾ ਪਹੁੰਚ ਸਾਹਿਬ।
ਤੇ ਕੀ ਗੱਲ ਕੀ ਹੋਈ ਇੱਥੇ ਐਕਸੀਡੈਂਟ ਹੋਇਆ ਵਾ?
ਇੱਥੋਂ ਆਉਂਦੇ ਸਾਈਕਲ ਤੇ ਪਹਿਲਾਂ ਮੈਨੂੰ ਰਗੜ ਦੇਣ ਲੱਗਾ, ਫਿਰ ਇਹਨੇ ਯਕਦਮ ਗੱਡੀ ਘੁਮਾਈ, ਫਿਰ ਉਹ ਮੋਟਰਸਾਈਕਲ ਦੇ ਵਿੱਚ ਮਾਰੀ ਇਹਨੇ, ਫਿਰ ਇਹਨੇ ਗਾੜੀ ਆਣ ਕੇ ਮਾਰੀ। ਉਹ ਵੀਰ ਦੀ ਤੇ ਵਿਚਾਰੇ ਦੀ ਲੱਤ ਹੀ ਨਾਲੋਂ ਲੱਥ ਗਈ ਤੇ ਇੱਕ ਵੀਰ ਥਾਂ ਤੇ ਪੂਰਾ ਹੋ ਗਿਆ।
ਤੇ ਕੀ ਗੱਲ, ਇਹਨੇ ਨਸ਼ਾ ਕੀਤਾ ਕੋਈ?
ਨਸ਼ਾ ਕੀਤਾ ਵੀਰ ਜੀ, ਸ਼ਰਾਬ ਪੀਤੀ, ਗਾੜੀਆਂ ਦੱਸਣ ਦਾ ਮੈਂ ਮੁਲਾਜ਼ਮ ਆ।
ਕਿੰਨੇ ਜਾਣੇ ਮਤਲਬ ਕਿ ਜ਼ਖਮੀ ਹੋਏ ਤੇ ਕਿੰਨੇ ਮਰ ਗਏ ਆ?
ਵੀਰ ਜੀ, ਦੋ ਜਾਣੇ ਤੇ ਇੱਥੇ ਹੋ ਗਿਆ ਤੇ ਇੱਕ ਉਹ ਤੀਜਾ ਵੀਰ ਆ।
ਚਾਰ ਹੋ ਗਏ, ਇੱਕ ਮੰਡੀ ਲਾਗੇ ਵੀ, ਇੱਕ ਮੰਡੀ ਲਾਗੇ।
ਆ ਰੀਸੈਂਟਲੀ ਇੱਕ ਐਕਸੀਡੈਂਟ ਹੋਇਆ ਜੀ ਹੁਣੇ, ਜਿਹਦੀ ਗੱਲ ਕਰ ਰਹੇ ਹੋ ਤੁਸੀਂ। ਇਹ ਬੰਦਾ ਗੁਰਦੇਵ ਸਿੰਘ ਸਨ of Anoop Singh ਵਾਸੀ ਸੁਰ ਸਿੰਘ ਹੈ, ਸਵਿਫਟ ਗੱਡੀ ਤੇ ਆ ਰਿਹਾ ਸੀ। ਇਹ ਜਾ ਰਿਹਾ ਸੀ ਉਧਰ ਨੂੰ ਪਹੁਵੰਡ ਸਾਈਡ ਨੂੰ। ਇਹਨੇ ਬੰਦੇ ਨੇ ਰਾਹ ਦੇ ਵਿੱਚ ਤਿੰਨ ਐਕਸੀਡੈਂਟ ਕੀਤੇ ਆ। ਇੱਕ ਸਕੂਟਰੀ ਵਾਲੇ ਨਾਲ ਕੀਤਾ ਹੈ, ਮੋਟਰਸਾਈਕਲ ਤੇ ਦੋ ਜਣੇ ਸੀ, ਇੱਕ ਮੋਟਰਸਾਈਕਲ ਨਾਲ ਕੀਤਾ ਤੇ ਫਿਰ ਇੱਕ ਐਕਟਿਵਾ ਜਿਹੜੀ ਆ ਉਹਦੇ ਨਾਲ ਐਕਸੀਡੈਂਟ ਹੋਇਆ। ਜਿਹੜੀ ਐਂਡ ਤੇ ਜਾ ਕੇ ਜਿਹਦੇ ਨਾਲ ਐਕਸੀਡੈਂਟ ਹੋਇਆ, ਉਹ ਪਿਓ ਪੁੱਤ ਦੀ ਡੈਥ ਹੋ ਗਈ ਆ। ਉਹ ਕਰਵਾ ਰਹੇ, ਇਹਦਾ ਮੈਡੀਕਲ ਕਰਵਾ ਰਹੇ ਜੀ।
ਸਰ, ਹੁਣ ਫਿਲਹਾਲ ਕੀ ਸਰ ਮਾਮਲਾ ਦਰਜ ਕੀਤਾ ਜਾ
ਬਿਲਕੁਲ, ਉਹ ਜੋ ਸਟੇਟਮੈਂਟ ਲੈ ਦੇਣਗੇ ਉਹਦੇ ਮੁਤਾਬਕ ਆਪਾਂ ਕਾਰਵਾਈ ਕਰਾਂਗੇ।